ਮੈਂ ਪ੍ਰਤਿਭਾ ਸ਼ਰਮਾ ਔਰ ਲੈਕਚਰਰ ਮੈਂ ਰਹੀ ਹੈਗੀ ਹਾਂ ਇੱਥੇ ਆਪਣਾ ਫੈਂਟਨਗੰਜ ਗਰਲ ਸੀਨੀਅਰ ਸੈਕੰਡਰੀ ਸਕੂਲ ਤੋਂ। 2022 ਚ ਮੈਂ ਰਿਟਾਇਰ ਹੋਈ ਹਾਂ। 40 ਸਾਲ ਮੈਂ ਸਿੱਖਿਆ ਵਿਭਾਗ ਦੇ ਵਿੱਚ ਐਜ਼ ਏ ਲੈਕਚਰਰ ਕੰਮ ਕੀਤਾ ਹੈ ਅਤੇ ਆਪਣੀ ਡਿਊਟੀ ਜਿਹੜੀ ਹੈ ਉਹ ਬੱਚਿਆਂ ਦੇ ਪ੍ਰਤੀ ਪੂਰੀ ਇਮਾਨਦਾਰੀ ਨਾਲ ਨਿਭਾਈ ਹੈ। ਤੇ ਕੱਲ੍ਹ ਮੈਂ ਰਣਜੀਤ ਨਗਰ ਦਾ ਦੌਰਾ ਕੀਤਾ। ਉਸ ਦੇ ਦੌਰਾਨ ਸਮੱਸਿਆਵਾਂ ਸਾਰੇ ਜਿੰਨੇ ਵੀ ਸ਼ਹਿਰ ਦੇ ਵਾਰਡ ਆ, ਉਹਨਾਂ ਦੀਆਂ ਸੇਮ ਹੀ ਹੈਗੀਆਂ, ਲੇਕਿਨ ਮੈਨੂੰ ਪਤਾ ਲੱਗਾ ਹੈ ਕਿ ਇੱਥੇ ਸਨੈਚਿੰਗ ਜਿਹੜੀ ਹੈ ਉਹ ਬਹੁਤ ਹੁੰਦੀ ਹੈ। ਤੇ ਇਸ ਸਨੈਚਿੰਗ ਨੂੰ ਅਗਰ ਤੁਸੀਂ ਮੈਨੂੰ ਮੌਕਾ ਦਿੰਦੇ ਹੋ ਵੋਟ ਪਾ ਕੇ ਜਿਤਾਉਣ ਦਾ, ਤੇ ਇਸ ਸਨੈਚਿੰਗ ਦੇ ਉੱਤੇ ਮੈਂ ਕਾਬੂ 'ਚ ਪਾਉਣ ਦਾ ਪੂਰਾ ਕੋਸ਼ਿਸ਼ ਕਰਾਂਗੀ। ਇਸ ਦੇ ਲਈ ਮੈਨੂੰ ਤੁਹਾਡੇ ਸਹਿਯੋਗ ਦੀ ਬਹੁਤ ਜ਼ਰੂਰਤ ਹੈ। ਬਾਕੀ ਮੈਂ ਪਾਰਕ ਦੇਖਿਆ ਤੁਹਾਡੇ ਰਣਜੀਤ ਨਗਰ ਦਾ, ਜੋ ਕਿ ਬਹੁਤ ਹੀ ਸੋਹਣਾ, ਸਾਫ਼ ਸੁਥਰਾ ਜਿਹੜਾ ਹੈਗਾ ਤੁਸੀਂ ਰੱਖਿਆ ਹੋਇਆ ਹੈ ਤੇ ਉਹਦਾ ਰੱਖ ਰਖਾਅ ਬਹੁਤ ਅੱਛੇ ਤਰੀਕੇ ਦੇ ਨਾਲ ਤੁਸੀਂ ਕਰ ਰਹੇ ਹੋ। ਫਿਰ ਵੀ ਅਗਰ ਕੋਈ ਜ਼ਰੂਰਤ ਹੈ, ਉੱਥੇ ਕੋਈ ਪੌਦੇ ਲਗਾਉਣੇ ਆ ਜਾਂ ਕੋਈ ਹੋਰ ਕੰਮ ਕਰਨਾ ਹੈ ਜਾਂ ਤੁਸੀਂ ਹੋਰ ਕੁਝ ਚਾਹੁੰਦੇ ਹੋ ਇਸ ਤੋਂ ਇਲਾਵਾ, ਤੋ ਉਹਦੀ ਸੇਵਾ ਮੈਨੂੰ ਤੁਸੀਂ ਦੱਸ ਸਕਦੇ ਹੋ ਔਰ ਮੈਂ ਪੂਰੀ ਆਪਣੀ ਇਮਾਨਦਾਰੀ ਦੇ ਨਾਲ ਆਪਣਾ ਕੰਮ ਜਿਹੜਾ ਹੈਗਾ ਉਹ ਕਰਾਂਗੀ। ਤੋ ਇਸ ਤੋਂ ਇਲਾਵਾ ਅਗਰ ਕੋਈ ਸੀਵਰੇਜ ਦੀ ਸਮੱਸਿਆ ਆਉਂਦੀ ਹੈ ਇਸ ਮੁਹੱਲੇ ਦੇ ਵਿੱਚ ਤੇ ਜਾਂ ਕੋਈ ਪਾਣੀ ਦੀ ਸਮੱਸਿਆ ਆਉਂਦੀ ਹੈ, ਇਸ ਤੋਂ ਇਲਾਵਾ ਅਗਰ ਕੋਈ ਹੋਰ ਵੀ ਸਮੱਸਿਆ ਹੈ ਤਾਂ ਉਹਦੇ ਬਾਰੇ ਦੇ ਵਿੱਚ ਮੈਨੂੰ ਦੱਸੋ। ਤੇ ਅਗਰ ਮੈਨੂੰ ਤੁਸੀਂ ਸਹਿਯੋਗ ਦੇ ਕੇ ਜਿਤਾਓਗੇ ਤੇ ਮੈਂ 100% ਆਪਣੀ ਹਾਜ਼ਰੀ ਜਿਹੜੀ ਹੈ ਤੁਹਾਡੇ ਵਾਰਡ ਦੇ ਇਹਦੇ ਵਿੱਚ, ਤੁਹਾਡੇ ਮੁਹੱਲੇ ਦੇ ਵਿੱਚ ਲਗਾਵਾਂਗੀ। ਔਰ 29 ਨੰਬਰ ਵਾਰਡ ਤੋਂ ਮੈਂ ਖੜ੍ਹੀ ਹੋਈ ਹਾਂ ਤੇ ਮੈਨੂੰ ਵੋਟ ਪਾ ਕੇ ਜਿਤਾਓ। ਮੈਂ ਹੈ ਕਿ ਇੱਥੇ ਪਾਣੀ ਦੀ ਵੀ ਸਮੱਸਿਆ ਹੈ ਔਰ ਟਿਊਬਵੈੱਲ ਜਿਹੜਾ ਹੈਗਾ ਉਹ ਨਵਾਂ, ਜੇ ਜ਼ਰੂਰਤ ਪਏਗੀ ਇੱਥੇ ਕਿ ਪਾਣੀ ਘੱਟ ਆ ਰਿਹਾ, ਤੇ ਉਹਦੇ ਲਈ ਅਗਰ ਨਵੇਂ ਟਿਊਬਵੈੱਲ ਦੀ ਵੀ ਜ਼ਰੂਰਤ ਹੋਏਗੀ ਤੇ ਉਹ ਵੀ ਮੈਂ ਲਗਵਾਉਣ ਦੀ ਪੂਰੀ ਕੋਸ਼ਿਸ਼ ਕਰਾਂਗੀ। ਔਰ ਸਫਾਈ ਵਿਵਸਥਾ ਨੂੰ ਦਰੁਸਤ ਕਰਨ ਦੇ ਲਈ ਮੈਂ ਆਪਣਾ 100% ਯੋਗਦਾਨ ਦੇਵਾਂਗੀ। ਮੈਂ ਕਾਂਗਰਸ ਵੱਲੋਂ ਉਮੀਦਵਾਰ ਹਾਂ ਤੇ ਇਸ ਲਈ ਮੇਰਾ ਚੋਣ ਨਿਸ਼ਾਨ ਪੰਜਾ ਹੈ। ਪੰਜੇ ਉੱਤੇ ਮੋਹਰ ਲਾ ਕੇ ਮੈਨੂੰ ਜਿਤਾਉਣਾ, ਸਫਲ ਬਣਾਉਣਾ, ਤਾਂ ਕਿ ਮੈਂ ਇਸ ਇਲਾਕੇ ਦੀ ਇਮਾਨਦਾਰੀ ਦੇ ਨਾਲ ਸੇਵਾ ਕਰ ਸਕਾਂ। ਵਾਰਡ ਨੰਬਰ 29 ਤੋਂ ਖੜ੍ਹੀ ਹਾਂ, ਕਾਂਗਰਸ ਉਮੀਦਵਾਰ। ਤੋ ਆਪਣੀਆਂ ਸਾਰੀਆਂ ਵੋਟਾਂ ਮੈਨੂੰ ਪਾ ਕੇ ਮੇਰਾ ਸਹਿਯੋਗ ਦਿਓ ਤਾਂ ਕਿ ਮੈਂ 100% ਆਪਣਾ ਕੰਮ ਇਮਾਨਦਾਰੀ ਨਾਲ ਨਿਭਾ ਸਕਾਂ। ਮੇਰਾ ਚੋਣ ਨਿਸ਼ਾਨ ਹੈ ਪੰਜਾ, ਪੰਜਾ, ਪੰਜਾ। 21 ਤਰੀਕ ਨੂੰ ਸ਼ਨੀਵਾਰ ਪੰਜੇ ਦੇ ਉੱਤੇ ਮੋਹਰ ਲਾ ਕੇ ਪ੍ਰਤਿਭਾ ਸ਼ਰਮਾ ਨੂੰ ਸਫਲ ਬਣਾਓ ਔਰ ਸਮਾਜ ਦੀ ਸੇਵਾ ਕਰਨ ਦਾ ਮੈਨੂੰ ਇੱਕ ਮੌਕਾ ਜ਼ਰੂਰ ਦਿਓ।
ਵਾਰਡ ਨੰਬਰ 29 ਔਰ ਖਾਸ ਕਰਕੇ ਮੁਹੱਲਾ ਰਣਜੀਤ ਨਗਰ ਸ਼ਾਂਤੀਪੁਰਾ, ਜਿੱਥੋਂ ਦੇ ਅਸੀਂ ਵਸਨੀਕ ਹਾਂ। ਮੈਂ ਜਿੰਨੇ ਵੀ ਕੈਂਡੀਡੇਟ ਇੱਥੋਂ ਖੜ੍ਹੇ ਨੇ, ਉਹਨਾਂ ਦੇ ਅੱਗੇ ਬੇਨਤੀ ਕਰਦਾ ਕਿ ਜਿਹੜਾ ਵੀ ਕੈਂਡੀਡੇਟ ਇੱਥੋਂ ਜਿੱਤ ਕੇ ਆਵੇਗਾ ਔਰ ਇਸ ਮੁਹੱਲੇ ਦੀਆਂ ਜਿਹੜੀਆਂ ਸਮੱਸਿਆਵਾਂ, ਵੈਸੇ ਤਾਂ ਕਾਮਨ ਸਮੱਸਿਆਵਾਂ ਹੁੰਦੀਆਂ ਨੇ ਆਮ ਤੌਰ ਤੇ ਵਾਰਡਾਂ ਦੇ ਵਿੱਚ ਜਾਂ ਪਰਿਵਾਰਾਂ ਦੇ ਵਿੱਚ, ਮੁਹੱਲਿਆਂ ਦੇ ਵਿੱਚ, ਕਿ ਸਫਾਈ ਦੀ ਦਿੱਕਤ ਆਉਂਦੀ ਹੈਗੀ ਹੈ, ਕੋਈ ਸੀਵਰੇਜ ਦੀ ਦਿੱਕਤ ਹੈ, ਕੋਈ ਪਾਣੀ ਦੀ ਦਿੱਕਤ ਹੈ, ਇਹ ਚੀਜ਼ਾਂ ਨੇ। ਸਾਡਾ ਇੱਥੇ ਰਣਜੀਤ ਨਗਰ ਚ ਪਾਰਕ ਹੈ, ਜਿਹਨੂੰ ਕਿ ਅਸੀਂ ਬਹੁਤ ਸੋਹਣੇ ਤਰੀਕੇ ਨਾਲ ਸਾਡੀ ਕਮੇਟੀ ਜਿਹੜੀ ਹੈਗੀ ਹੈ ਉਹ ਚਲਾ ਰਹੀ ਹੈ, ਮੇਨਟੇਨ ਕਰ ਰਹੀ ਹੈ। ਲੇਕਿਨ ਉਹਦੇ ਬਾਵਜੂਦ ਵੀ ਕਈ ਤਰ੍ਹਾਂ ਦੀਆਂ ਹੋਰ ਜਿਹੜਾ ਵੀ ਉਹਦੇ ਵਿੱਚ ਵਾਧਾ ਕੀਤਾ ਜਾ ਸਕਦਾ ਹੋਵੇ, ਉਹਨੂੰ ਹੋਰ ਬਿਹਤਰ ਕੀਤਾ ਜਾ ਸਕਦਾ ਹੋਵੇ। ਔਰ ਇਹਦੇ 'ਚ ਕੋਈ ਸ਼ੱਕ ਨਹੀਂ ਕਿ ਪਿਛਲੀ ਸਰਕਾਰ ਦੇ ਵਿੱਚ ਜਿਹੜਾ ਸਾਡਾ ਕੌਂਸਲਰ ਸੀ, ਉਹਨੇ ਬੜੇ ਅੱਛੇ ਤਰੀਕੇ ਨਾਲ ਆਪਣੀ ਜਿੰਨੀ ਵੀ ਤਨਦੇਹੀ ਨਾਲ ਉਹ ਆਪਣੀ ਸੇਵਾ ਨਿਭਾ ਸਕਦੇ ਸਨ, ਕੀਤੀ ਹੈਗੀ ਹੈ। ਔਰ ਅਸੀਂ ਅੱਗੋਂ ਵੀ ਐਕਸਪੈਕਟ ਕਰਦੇ ਹਾਂ ਕਿ ਸਾਡਾ ਆਉਣ ਵਾਲਾ ਜਿਹੜਾ ਹੈਗਾ ਵੇ ਕੌਂਸਲਰ, ਉਹ ਬੜੇ ਅੱਛੇ ਤਰੀਕੇ ਨਾਲ ਸਾਡੀਆਂ ਜਿਹੜੀਆਂ ਮੂਲ ਸਮੱਸਿਆ, ਜਿਹੜੀ ਸਭ ਤੋਂ ਵੱਡੀ ਸਮੱਸਿਆ ਵੇ ਸਾਡੀ, ਉਹ ਵੇ ਕਿ ਬੜਾ ਵੱਡਾ ਮੇਨ ਰੋਡ ਹੈ। ਜੇ ਮੈਂ ਕਹਾਂ ਕਿ ਸ਼ਹਿਰ ਦਾ ਸ਼ਾਇਦ ਐਡਾ ਚੌੜਾ, ਐਡਾ ਖੁੱਲ੍ਹਾ ਰੋਡ ਕਿਤੇ ਵੀ ਨਹੀਂ ਹੋਣਾ, ਔਰ ਸ਼ਾਇਦ ਇਹੀ ਸਭ ਤੋਂ ਵੱਡੀ ਦਿੱਕਤ ਬਣ ਗਈ ਹੈ। ਜਿਹੜੀ ਰੋਡ ਸਾਡੀ ਲਾਡੋਵਾਲੀ ਰੋਡ ਨੂੰ ਬੱਸ ਸਟੈਂਡ ਨਾਲ ਜੁਆਇਨ ਕਰਦੀ ਹੈ ਰਣਜੀਤ ਨਗਰ ਦੇ ਅੱਗੇ ਮੇਨ, ਉਹਦੇ ਉੱਪਰ ਸਨੈਚਿੰਗ ਔਰ ਇਸ ਏਰੀਏ ਦੇ ਵਿੱਚ ਚੋਰੀਆਂ ਦਾ ਜਿਹੜਾ ਵੇ ਬਹੁਤ ਜ਼ਿਆਦਾ ਵੇ ਦਿੱਕਤ। ਮੈਂ ਮਹਿਸੂਸ ਕਰਦਾ ਵਾਂ ਕਿ ਸਾਡਾ ਜਿਹੜਾ ਵੀ ਕੌਂਸਲਰ ਹੈ, ਉਹ ਇਸ ਪ੍ਰੋਬਲਮ ਨੂੰ ਸਾਡੀ ਨੂੰ ਜ਼ਰੂਰ ਐਡਰੈਸ ਕਰੇ, ਔਰ ਜਿਹੜਾ ਵੀ ਇਸ ਚੀਜ਼ ਨੂੰ ਐਡਰੈਸ ਕਰੇਗਾ, ਅਸੀਂ ਸਾਰੇ ਇਕੱਠੇ ਹਾਂ ਔਰ ਇੱਕ ਮੁੱਠ ਹੋ ਕੇ ਸਾਰੇ ਜਾਣੇ ਉਹਨਾਂ ਨੂੰ ਵੋਟ ਕਰਾਂਗੇ। ਇਹ ਮੇਰੀ ਬੇਨਤੀ ਹੈ ਕਿ ਇਹ ਸਮੱਸਿਆ ਨੂੰ ਖਾਸ ਕਰਕੇ ਜਿਹੜਾ ਵੇ ਐਡਰੈਸ ਕੀਤਾ ਜਾਵੇ। ਧੰਨਵਾਦ।
ਮੇਰਾ ਨਾਮ ਬਲਜੀਤ ਸਿੰਘ ਹੈ ਜੀ, ਤੇ ਅਸੀਂ ਬੜੇ ਪੁਰਾਣੇ ਇਸ ਮੁਹੱਲੇ ਦੇ ਵਿੱਚ ਰਹਿੰਦੇ ਹਾਂ, ਤੇ ਜਿਸ ਕਾਰਨ ਸਾਨੂੰ ਕਈ ਸਮੱਸਿਆਵਾਂ ਦਾ ਪਤਾ ਹੈ ਕਿ ਕਿਸ ਤਰ੍ਹਾਂ ਮੁਸ਼ਕਲਾਂ ਆਉਂਦੀਆਂ ਹਨ ਸੀਵਰੇਜ ਦੀਆਂ ਔਰ ਸਾਫ਼ ਸਫਾਈ ਦੀਆਂ। ਪਿਛਲੇ ਕੁਝ ਸਾਲਾਂ ਤੋਂ, 2-3 ਸਾਲਾਂ ਤੋਂ ਰਾਤ ਨੂੰ 10 ਵਜੇ ਤੋਂ ਬਾਅਦ ਮੇਨ ਰੋਡ ਤੋਂ ਜਾਣਾ ਬੜਾ ਔਖਾ ਹੋਇਆ ਹੈ, ਕਿਉਂਕਿ ਰਾਤ ਨੂੰ ਸਨੈਚਿੰਗ ਔਰ ਮੋਬਾਈਲ ਖੋਹਣ ਵਾਲੇ ਬੰਦੇ ਜਿਹੜੇ ਆ ਉਹ ਐਕਟਿਵ ਹੋ ਜਾਂਦੇ ਹਨ, ਤੇ ਕੋਈ ਵੀ ਜਿਹੜਾ ਲੇਟ ਨਾਈਟ ਵਾਲਾ ਬੰਦਾ ਹੈ, ਉਹਦੇ ਲਈ ਬੜਾ ਖਤਰਾ ਹੈ। ਤੇ ਉਸ ਬਾਬਤ ਕਈ ਵਾਰੀ ਕੰਪਲੇਂਟਾਂ ਵੀ ਹੋਈਆਂ ਹਨ ਤੇ ਕਾਫੀ ਐਫਰਟ ਕੀਤੇ ਹਨ ਮੁਹੱਲਾ ਵਾਸੀਆਂ ਨੇ ਇਕੱਠੇ ਹੋ ਕੇ। ਸੋ ਇਹਦਾ ਵੀ ਸਾਨੂੰ ਹੱਲ ਚਾਹੀਦਾ ਹੈ। ਸੋ ਅਸੀਂ ਬੇਨਤੀ ਕਰਦੇ ਹਾਂ ਕਿ ਜਿਹੜੇ ਵੀ ਹੁਣ ਸਾਨੂੰ ਕੌਂਸਲਰ ਮਿਲਣ ਤੇ ਉਹ ਸਾਡੀਆਂ ਇਹਨਾਂ ਸਮੱਸਿਆਵਾਂ ਦਾ ਹੱਲ ਜ਼ਰੂਰ ਕਰਨ। ਮੈਂ ਬੇਨਤੀ ਕਰਦਾ ਕਿ ਪ੍ਰਤਿਭਾ ਸ਼ਰਮਾ ਜੀ ਮੈਡਮ, ਜਿਹੜੇ ਸਾਡੇ ਵਾਰਡ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਹਨ, ਅੱਗੇ ਵੀ ਸਾਡੇ ਕੌਂਸਲਰ ਕਾਂਗਰਸ ਪਾਰਟੀ ਦੇ ਰਹੇ ਹਨ, ਉਹਨਾਂ ਨੇ ਵੀ ਸਾਡੀਆਂ ਗੱਲਾਂ ਸੁਣੀਆਂ ਹਨ, ਕਈ ਹੱਲ ਵੀ ਕੀਤੇ ਹਨ। ਸੋ ਜੋ ਸਮੱਸਿਆਵਾਂ ਰਹਿ ਗਈਆਂ ਹਨ ਜਾਂ ਕੰਟੀਨਿਊ ਚੱਲਦੀਆਂ ਰਹਿੰਦੀਆਂ ਹਨ, ਉਹਨਾਂ ਦਾ ਵੀ ਉਹ ਹੱਲ ਕਰਨ। ਅਸੀਂ ਉਹਨਾਂ ਨੂੰ ਵੋਟ ਪਾ ਕੇ ਜ਼ਰੂਰ ਸਫਲ ਬਣਾਵਾਂਗੇ ਤੇ ਉਹ ਸਾਡੀਆਂ ਸਮੱਸਿਆਵਾਂ ਦਾ ਹੱਲ ਜ਼ਰੂਰ ਕਰਨ ਜੀ।
Anil Sharma, Vice President, District Congress Committee. ਮੈਂ 30 ਸਾਲ ਤੋਂ ਕਾਂਗਰਸ ਦੀ ਸੇਵਾ ਕਰਦਾ ਆ ਰਿਹਾ।
ਤੇ ਬੇਰੀ ਸਾਹਿਬ ਨਾਲ ਨਾਲ ਹੀ ਮੈਂ 30 ਸਾਲ ਤੋਂ ਕੰਮ ਕਰਦਾ ਆ ਰਿਹਾ। ਮੈਨੂੰ ਸਾਰੀਆਂ ਸਮੱਸਿਆ ਦਾ ਪਤਾ, ਮੁਹੱਲਿਆਂ ਦੇ ਵਿੱਚ ਕੀ ਕੀ ਸਮੱਸਿਆ, ਪਾਣੀ ਦੀ ਸਮੱਸਿਆ, ਸੀਵਰੇਜ ਦੀ ਸਮੱਸਿਆ, ਕੁੱਤਿਆਂ ਦੀ ਸਮੱਸਿਆ, ਅਵਾਰਾ ਕੁੱਤਿਆਂ ਦੀ ਸਮੱਸਿਆ, ਸੜਕਾਂ ਦੀ ਸਮੱਸਿਆ, ਇਹ ਜਿੰਨੀਆਂ ਵੀ ਸਮੱਸਿਆ ਹੈਗੀਆਂ, ਇਹਨਾਂ ਵੱਲ ਅਸੀਂ ਪੂਰਾ ਧਿਆਨ ਦਿਆਂਗੇ। ਵਾਰਡ ਨੰਬਰ 29 ਤੋਂ ਮੇਰੀ ਵਾਈਫ ਪ੍ਰਤਿਭਾ ਸ਼ਰਮਾ ਚੋਣ ਲੜ ਰਹੀ ਹੈ। ਉਹਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਓ, ਸਫਲ ਬਣਾਓ, ਤਾਂ ਕਿ ਅਸੀਂ ਤੁਹਾਡੀ ਸੇਵਾ ਕਰ ਸਕੀਏ।
ਬੋਲੋ। ਤੁਸੀਂ ਵਾਰਡ ਨੰਬਰ 29 ਦੇ ਨਿਵਾਸੀ ਹੋ, ਤੁਹਾਡੀਆਂ ਕੀ ਸਮੱਸਿਆਵਾਂ ਇੱਥੇ?
ਸਮੱਸਿਆਵਾਂ ਵਾਰਡ ਨੰਬਰ 29 'ਚ ਬਹੁਤ ਹੈ ਜੀ, ਕਾਫੀ ਪੁਰਾਣੀਆਂ ਸਮੱਸਿਆਵਾਂ ਹੈ। ਇੱਕ ਤਾਂ ਸਫਾਈ ਦਾ ਬਹੁਤ ਬੁਰਾ ਹਾਲ ਹੈ। ਦੂਜੇ ਸਾਡੇ ਮੁਹੱਲੇ 'ਚ ਕੁੱਤੇ ਬੜੇ ਹੈ, ਜਿਹੜੇ ਬੱਚਿਆਂ ਨੂੰ ਵੱਢ ਲੈਂਦੇ ਆ, ਉਹਨਾਂ ਦਾ ਕੋਈ ਦੇਖਣ ਰੋਕਣ ਵਾਲਾ ਨਹੀਂ ਹੈ। ਸਰਕਾਰ ਨੂੰ ਚਾਹੀਦਾ ਹੈ, ਜਿੱਥੇ ਇਹਨਾਂ ਦਾ ਕੋਈ ਹਾਊਸ ਬਣਾਇਆ, ਫੜ ਕੇ ਉੱਥੇ ਲੈ ਕੇ ਜਾਣ, ਉੱਥੇ ਰੱਖਣ ਇਹਨਾਂ ਨੂੰ। ਬਾਕੀ ਬਿਜਲੀ ਦੀਆਂ ਤਾਰਾਂ ਕਈ ਥਾਂ 'ਤੇ ਝੁੰਝਟ ਬਣੇ ਪਏ ਆ, ਉਹਨਾਂ ਦੀ ਵੀ ਦਰੁਸਤੀ ਚਾਹੀਦੀ ਹੈ ਤਾਂ ਕਿ ਬਰਸਾਤ ਦੇ ਮੌਸਮ 'ਚ ਕਰੰਟ ਨਾ ਲੱਗੇ। ਸਫਾਈ ਦਾ ਵੀ ਬੁਰਾ ਹਾਲ ਹੈ।
ਪਾਰਕ ਵਿੱਚ ਕੁਝ ਚਾਹੀਦਾ ਤੁਹਾਨੂੰ?
ਪਾਰਕ ਦੇ ਵਿੱਚ ਲਾਈਟਾਂ ਦਾ ਅਰੇਂਜਮੈਂਟ ਪੂਰਾ ਨਹੀਂ ਹੈ, ਲਾਈਟਾਂ ਨਵੀਆਂ ਲੱਗਣੀਆਂ ਚਾਹੀਦੀਆਂ। ਸਫਾਈ ਪਾਰਕ ਦੇ ਵਿੱਚ ਵੀ ਹੋਣੀ ਜ਼ਰੂਰੀ ਹੈ, ਕਿਉਂਕਿ ਮਾਲੀ ਜਿਹੜੇ ਕਾਰਪੋਰੇਸ਼ਨ ਵੱਲੋਂ ਪਾਰਟ ਟਾਈਮ ਆਉਂਦੇ ਆ, ਉਨੀ ਦੇਰ 'ਚ ਤਾਂ ਬੂਟਿਆਂ ਦੀ ਰਖਵਾਲੀ ਨਹੀਂ ਹੁੰਦੀ। ਸਫਾਈ ਵਾਸਤੇ ਐਕਸਟਰਾ ਬੰਦਾ ਚਾਹੀਦਾ ਹੈ।
ਕਰਦਾ ਵੀ ਸਾਡੀ ਭੈਣ ਸ਼ਰਮਾ, ਜਿਹੜੀ ਕਿ ਕਾਂਗਰਸ ਕੌਂਸਲ ਦੀ ਸੀਟ ਤੋਂ ਲੜ ਰਹੀ ਹੈ ਔਰ ਮਹੱਲਾ ਸ਼ਾਂਤੀਪੁਰਾ ਰਣਜੀਤ ਨੰਬਰ ਵਾਰਡ ਨੰਬਰ 29 ਤੋਂ, ਵੀ ਜਿਹੜੀਆਂ ਵੀ ਸਾਡੀਆਂ ਸਮੱਸਿਆ ਲਾਅ ਆਰਡਰ ਦੀਆਂ, ਬਲਕਿ ਸਨੈਚਿੰਗ, ਚੋਰੀ, ਡਕੈਤੀ, ਬਲਕਿ ਜੋ ਵੀ ਸਾਡੀ ਇਸ ਮੁਹੱਲੇ ਦੀਆਂ ਸਮੱਸਿਆ ਹੈਗੀਆਂ, ਔਰ ਅਸੀਂ ਉਮੀਦ ਕਰਦੇ ਹਾਂ ਅਸੀਂ ਇਸ ਭੈਣ ਨੂੰ ਇੱਥੋਂ ਜਿਤਾ ਕੇ ਭੇਜੀਏ ਤੇ ਸਾਨੂੰ ਇਹ ਜਿਹੜੀਆਂ ਸਾਡੀਆਂ ਸਮੱਸਿਆ ਪਾਣੀ ਦੀਆਂ, ਜੋ ਸਾਡੇ ਮੁਹੱਲੇ ਹਲਕੇ ਦੀਆਂ ਜੋ ਵੀ ਸਮੱਸਿਆ ਹੈਗੀਆਂ, ਉਹਨੂੰ ਬੜੀ ਜਲਦੀ ਇਹਨੂੰ ਪਹਿਲ ਦੇ ਆਧਾਰ ਦੇ ਉੱਤੇ ਇਹਨੂੰ ਹੱਲ ਕੀਤਾ ਜਾਵੇ।
ਮੈਂ ਵਾਰਡ ਨੰਬਰ 29 ਦਾ ਵਾਸੀ ਹਾਂ, ਭੁਪਿੰਦਰਪਾਲ ਸਿੰਘ। ਸਾਨੂੰ ਇੱਕ ਪ੍ਰੋਬਲਮ ਆ ਰਹੀ ਆ ਪਾਰਕ ਦੇ ਵਿੱਚ। ਇੱਕ ਤਾਂ ਲਾਈਟਾਂ ਦਾ ਇੰਤਜ਼ਾਮ ਨਹੀਂ ਹੈ, ਜੋ ਹੈ ਬਹੁਤ ਘੱਟ ਹੈਗੀਆਂ ਅਤੇ ਹਨੇਰਾ, ਰਾਤ ਨੂੰ ਸਾਈਡਾਂ 'ਤੇ ਹਨੇਰਾ ਰਹਿੰਦਾ ਹੈ। ਇਸ ਲਈ ਲਾਈਟਾਂ ਦਾ ਪ੍ਰਬੰਧ ਕੀਤਾ ਜਾਵੇ। ਨੰਬਰ 2, ਸਾਡੇ ਸਫਾਈ ਦਾ ਬੜਾ ਹੈ, ਸਫਾਈ ਲਈ ਕੋਈ ਸਵੀਪਰ ਨਹੀਂ ਹੈ ਪਾਰਕ 'ਚ, ਜੋ ਕਿ ਬੜੀ ਦਿੱਕਤ ਆਉਂਦੀ ਆ। ਉਹ ਅਸੀਂ ਆਪ ਰਲ ਕੇ ਸਫਾਈ ਕਰੀਦੀ ਆ। ਇਹ ਸਵੀਪਰ ਦਾ ਪ੍ਰਬੰਧ ਕੀਤਾ ਜਾਵੇ ਬਸ। ਬਾਕੀ ਜਿਹੜੀ ਫੁੱਲਾਂ ਦੀ ਜਾਂ ਆਪਣੇ ਮਾਲੀਆਂ ਦੀ ਤਨਖਾਹ ਹੈ, 6-6 ਮਹੀਨੇ, ਸਾਲ ਸਾਲ ਆਉਂਦੀ ਨਹੀਂ, ਇਹ ਵੀ ਇੰਤਜ਼ਾਮ ਕੀਤਾ, ਮਹੀਨੇ ਬਾਅਦ ਤਨਖਾਹ ਦਿੱਤੀ ਜਾਵੇ। ਇਹ ਪ੍ਰੋਬਲਮ ਸਾਡੀਆਂ ਹੱਲ ਹੋਣੀਆਂ ਚਾਹੀਦੀਆਂ।